ਜਿੱਥੋਂ ਤੱਕ ਅਕਾਲੀ ਦਲ ਦਾ ਸਵਾਲ ਹੈ, ਜਿਹੜਾ ਨਵਾਂ, ਜਿਹਨੂੰ ਆਪਾਂ ਪੁਨਰਸੁਰਜੀਤ ਅਕਾਲੀ ਦਲ ਵੀ ਕਹਿੰਦੇ ਹਾਂ ਜਾਂ ਨਵਾਂ ਅਕਾਲੀ ਦਲ ਵੀ ਕਹਿੰਦੇ ਹਾਂ, ਉਹ ਉਸ ਦਾ ਜਿਹੜਾ ਹੁਣ ਤੱਕ ਦਾ ਜਿਹੜਾ ਰਵੱਈਆ ਰਿਹਾ ਹੈ ਜਾਂ ਜਿਸ ਤਰ੍ਹਾਂ ਦਾ ਉਹਦਾ ਉਹਨਾਂ ਦੇ ਲੀਡਰਾਂ ਦੀ ਕਾਰਜਸ਼ੈਲੀ ਰਹੀ ਹੈ, ਤਾਂ ਇਸ ਤਰ੍ਹਾਂ ਲੱਗਦਾ ਕਿ ਉਹ ਆਪਣੇ ਹੀ ਜਿਹੜਾ ਹੈ ਇੱਕ ਢਾਂਚੇ ਦੇ ਵਿੱਚ ਉਲਝੇ ਹੋਏ ਆ। ਉਹ ਬਹੁਤ ਸਾਰੇ ਵਿਧਾਇਕ ਜਿਹੜੇ ਹੈ ਉਹਨਾਂ ਤੋਂ ਅਸਤੀਫੇ ਉੱਤੇ ਸਾਈਨ ਕਰਾ ਕੇ ਦਿੱਲੀ ਦੀ ਲੀਡਰਸ਼ਿਪ ਨੇ ਰੱਖੇ ਹੋਏ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dooja Punjab ਟੀਵੀ। ਅੱਜ ਪੰਜਾਬ ਦੇ ਕਈ ਵਿਸ਼ੇਸ਼ ਮੁੱਦਿਆਂ ਤੇ ਚਰਚਾ ਕਰਨ ਲਈ ਹਾਜ਼ਰ ਹੋਏ ਹਾਂ। ਸਾਰੀ ਚਰਚਾ ਦੇ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ।
ਸ਼ੁਕਰੀਆ ਗੁਰਜੀਤ।
ਸਰ, ਸ਼ੁਰੂਆਤ ਕਰਾਂਗੇ ਅੱਜ ਆਪਾਂ ਜੋ ਵਿਧਾਨ ਸਭਾ ਦਾ ਪੰਜਾਬ ਦਾ ਵਿਸ਼ੇਸ਼ ਇਜਲਾਸ ਚੱਲ ਰਿਹਾ ਹੈ। ਇਸ ਸੈਸ਼ਨ ਵਿੱਚ, ਇਹ ਸੈਸ਼ਨ ਹੁਣ ਵੀ ਚੱਲ ਰਿਹਾ ਹੈ, ਪਰ ਹੁਣ ਤੱਕ ਇਸ ਸੈਸ਼ਨ ਵਿੱਚ ਕੀ ਕੀ ਕਦਮ ਚੁੱਕੇ ਗਏ ਅਤੇ ਕੀ ਕੀ ਫੈਸਲੇ ਲਏ ਗਏ?
ਗੁਰਜੀਤ, ਐਕਚੁਅਲੀ ਇਹ 4 ਦਿਨ ਦਾ ਸੈਸ਼ਨ ਹੈ ਜਿਹੜਾ ਹੜ੍ਹਾਂ ਦੇ ਕਰਕੇ ਵਿਸ਼ੇਸ਼ ਤੌਰ ਤੇ ਬੁਲਾਇਆ ਗਿਆ ਹੈ।
ਜੀ।
ਹੜ੍ਹਾਂ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਜਾਂ ਸਰਕਾਰ ਨੇ ਕੋਈ ਡਿਸੀਜਨ ਲੈਣੇ ਆ ਮੁਆਵਜ਼ੇ ਨੂੰ ਲੈ ਕੇ, ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਲੈ ਕੇ ਇਹ ਸੈਸ਼ਨ ਬੁਲਾਇਆ ਗਿਆ ਹੈ।
ਜੀ।
ਅੱਜ ਇਸ ਦਾ ਪਹਿਲਾ ਦਿਨ ਸੀਗਾ, ਭਾਵੇਂ ਇਹ ਟੈਕਨੀਕਲੀ 4 ਦਿਨ ਦਾ, ਪਰ ਅੱਜ ਸ਼ੁੱਕਰਵਾਰ ਹੈ।
ਜੀ।
ਅੱਜ ਦੀ ਕਾਰਵਾਈ ਜਿਹੜੀ ਹੈ, ਅੱਜ ਹੜ੍ਹਾਂ ਦੇ ਇਸ਼ੂ ਤੇ ਬਹਿਸ ਹੋਈ ਹੈ ਔਰ ਕੱਲ੍ਹ ਨੂੰ ਸ਼ਨੀਵਾਰ ਔਰ ਐਤਵਾਰ ਦੀ ਛੁੱਟੀ ਹੋਏਗੀ ਤੇ 29 ਤਰੀਕ ਨੂੰ ਸੋਮਵਾਰ ਨੂੰ ਦੁਬਾਰਾ ਇੱਕ ਦਿਨ ਦਾ ਸੈਸ਼ਨ ਫਿਰ ਬੈਠੇਗਾ।
ਜੀ।
ਸੋ ਇਹ ਅਸਲ 'ਚ 2 ਦਿਨ ਹੀ ਸੈਸ਼ਨ ਦੀ ਕਾਰਵਾਈ ਜਿਹੜੀ ਹੋਣੀ ਹੈ। ਸੋ ਪਹਿਲੇ ਦਿਨ ਜਿਵੇਂ ਕਿ ਐਕਸਪੈਕਟਡ ਸੀਗਾ ਕਿ ਦੋਵਾਂ ਧਿਰਾਂ ਵੱਲੋਂ, ਸੱਤਾਧਾਰੀ ਔਰ ਵਿਰੋਧੀ ਧਿਰਾਂ ਵੱਲੋਂ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ, ਤਿੱਖੀ ਬਿਆਨਬਾਜ਼ੀ ਕੀਤੀ ਗਈ।
ਜੀ।
ਸੋ ਸਦਨ ਦੀ ਕਾਰਵਾਈ ਜਿਹੜੀ ਹੈ ਸਵੇਰੇ ਵਿਛੜੇ ਆਗੂਆਂ ਨੂੰ ਜਾਂ ਅਹਿਮ ਸ਼ਖਸੀਅਤਾਂ ਨੂੰ ਸ਼ਰਧਾਂਜਲੀ ਦੇਣ ਨਾਲ ਸ਼ੁਰੂ ਹੋਈ ਤੇ ਉਸ ਤੋਂ ਬਾਅਦ 12 ਵਜੇ ਤੱਕ ਇਹ ਕਾਰਵਾਈ ਉਠਾ ਦਿੱਤੀ ਗਈ।
ਜੀ।
ਪਰ ਉਸ ਤੋਂ ਬਾਅਦ ਜਦੋਂ ਕਾਰਵਾਈ ਸ਼ੁਰੂ ਹੋਈ ਤਾਂ ਪੰਜਾਬ ਸਰਕਾਰ ਦੀ ਤਰਫੋਂ ਜਲ ਸਰੋਤ ਮੰਤਰੀ ਗੋਇਲ ਸਾਹਿਬ ਨੇ ਜਿਹੜੇ, ਉਹਨਾਂ ਨੇ ਸਦਨ ਦੇ ਵਿੱਚ ਇੱਕ ਮਤਾ ਪੇਸ਼ ਕੀਤਾ।
ਹੂੰ।
ਇਸ ਮਤੇ ਦੇ ਮੁਤਾਬਕ ਕੇਂਦਰ ਤੋਂ 20,000 ਕਰੋੜ ਰੁਪਏ ਦਾ ਪੈਕੇਜ ਮੰਗਿਆ ਗਿਆ। ਸੋ ਪੰਜਾਬ ਦੇ ਹੜ੍ਹਾਂ ਨੂੰ ਲੈ ਕੇ ਕੇਂਦਰ ਸਰਕਾਰ ਦੀ ਹੁਣ ਤੱਕ ਦੀ ਜੋ ਕਾਰਗੁਜ਼ਾਰੀ ਹੈ ਜਾਂ ਜਿਸ ਤਰ੍ਹਾਂ ਦੀ ਨੀਤੀ ਰਹੀ ਹੈ, ਉਹਨੂੰ ਲੈ ਕੇ ਇੱਕ ਨਿੰਦਾ ਮਤਾ ਵੀ ਜਿਹੜਾ ਹੈ ਪੇਸ਼ ਕੀਤਾ।
ਹੂੰ। ਜੀ।
ਸੋ ਇਸ ਦੇ ਨਾਲ ਹੀ ਉਹਨਾਂ ਨੇ, ਜਲ ਸਰੋਤ ਮੰਤਰੀ ਨੇ ਆਪਣੀਆਂ ਦਲੀਲਾਂ ਦੇ ਰਾਹੀਂ ਇਹ ਜਤਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਇੱਕ ਜਿਹੜਾ ਹੈ ਕੁਦਰਤੀ ਆਫਤ ਸੀਗੀ, ਬਹੁਤ ਜ਼ਿਆਦਾ ਮੀਂਹ ਜਿਹੜਾ ਹੈ ਪਿਆ, ਜਿਹੜੀ ਕਿ ਜਿਵੇਂ ਉਹ ਕਈ ਐਗਜ਼ਾਮਪਲਾਂ ਉਹਨਾਂ ਨੇ ਦਿੱਤੀਆਂ ਕਿ ਜਿਹੜਾ ਮੈਟਰੋਲੋਜੀਕਲ ਡਿਪਾਰਟਮੈਂਟ ਹੈ, ਮੌਸਮ ਵਿਭਾਗ ਜਿਹਨੂੰ ਕਹਿੰਦੇ ਆ, ਉਹਨਾਂ ਦੀਆਂ ਭਵਿੱਖਬਾਣੀਆਂ ਗਲਤ ਹੋ ਗਈਆਂ ਕਿ ਜਦੋਂ ਉਹਨਾਂ ਨੇ ਕਿਹਾ ਕਿ 18 mm ਬਾਰਿਸ਼ ਹੋਏਗੀ ਤੇ ਬਾਰਿਸ਼ ਹੋ ਰਹੀ ਸੀਗੀ 92 mm।
ਜੀ। ਹੂੰ। ਜੀ ਬਿਲਕੁਲ।
ਸੋ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਕਿ ਕਰੀਬ 700 ਜਿਹੜੀ ਪਰਸੈਂਟ ਜ਼ਿਆਦਾ ਵਰਖਾ ਰਿਕਾਰਡ ਕੀਤੀ ਗਈ ਹੈ। ਸੋ ਇੰਨੀ ਭਾਰੀ ਜਿਹੜੀ ਮੀਂਹ ਹੋਣ ਦੇ ਨਾਲ ਜਿਹੜਾ ਜਿੱਥੇ ਜਿਹੜੇ ਡੈਮ ਹੈ ਉਹ ਲਬੋ ਲਬ ਭਰ ਗਏ, ਉਸੇ ਤਰ੍ਹਾਂ ਜਿਹੜੇ ਆਲੇ ਦੁਆਲੇ ਦੂਜੇ ਜਿਹੜੇ ਛੋਟੇ-ਮੋਟੇ ਦਰਿਆ ਹੈ ਉਹਨਾਂ ਰਾਹੀਂ ਪਾਣੀ ਆਇਆ ਤੇ ਸਰਕਾਰ ਨੇ ਕੋਸ਼ਿਸ਼ ਕੀਤੀ ਕਿ ਹੜ੍ਹਾਂ ਦੇ ਜਿਹੜੇ ਡੈਮਾਂ ਤੋਂ ਪਾਣੀ ਛੱਡਣ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਮੈਨੇਜ ਕਰੇ ਤੇ ਸਰਕਾਰ ਨੇ ਕੀਤਾ ਜਿੰਨਾ ਕਰ ਸਕਦਾ ਸੀ, ਪਰ ਕਿਉਂਕਿ ਪਾਣੀ ਇੰਨਾ ਜ਼ਿਆਦਾ ਸੀਗਾ ਇਹਦੇ ਕਰਕੇ ਲੋਕਾਂ ਦਾ ਜਿਹੜਾ ਹੈ ਨੁਕਸਾਨ ਹੋਇਆ। ਇਸ ਦੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਦਰਿਆਵਾਂ ਦੀ ਜਿਹੜੀ ਡੀਸਿਲਟਿੰਗ ਹੈ ਉਹ ਨਹੀਂ ਹੋਈ ਹੁਣ ਤੱਕ ਔਰ ਦਰਿਆਵਾਂ ਦੀ ਡੀਸਿਲਟਿੰਗ ਦੇ ਵਿੱਚ ਕੇਂਦਰ ਕਈ ਤਰ੍ਹਾਂ ਦੇ ਅੜਿੱਕੇ ਜਿਹੜਾ ਫਸਾਉਂਦਾ ਹੈ ਤੇ ਕੇਂਦਰੀ ਮੰਤਰੀਆਂ ਵੱਲੋਂ ਜਿਹੜੀ ਪੰਜਾਬ 'ਚ ਆ ਕੇ ਦਲੀਲ ਦਿੱਤੀ ਜਾ ਰਹੀ ਸੀਗੀ ਕਿ ਜਿਹੜੇ ਹੜ੍ਹ ਹੈ ਉਹ ਮਾਈਨਿੰਗ ਕਰਕੇ ਆਏ ਹੈ। ਸੋ ਪੰਜਾਬ ਦੇ ਜਲ ਸਰੋਤ ਮੰਤਰੀ ਦਾ ਕਹਿਣਾ ਸੀਗਾ ਕਿ ਉਹਨਾਂ ਨੇ ਕਿਸੇ ਕਿਤਾਬ 'ਚ ਅੱਜ ਤੱਕ ਇਸ ਤਰ੍ਹਾਂ ਦੀ ਗੱਲ ਨਹੀਂ ਪੜ੍ਹੀ ਕਿ ਮਾਈਨਿੰਗ ਕਰਕੇ ਵੀ ਹੜ੍ਹ ਆ ਜਾਂਦੇ ਆ। ਜਾਂ ਜਿਹੜੀ ਸਰਕਾਰ, ਜਿਹੜੀ ਪੰਜਾਬ ਦੀਆਂ ਵਿਰੋਧੀ ਧਿਰਾਂ ਵੀ ਕਹਿ ਰਹੀਆਂ ਸੀਗੀਆਂ ਕਿ ਜੀ ਇਹ ਮੈਨ ਮੇਡ ਡਿਜ਼ਾਸਟਰ ਹੈ, ਤਾਂ ਉਹਨਾਂ ਨੇ ਕਿਹਾ ਕਿ ਕੀ ਕੋਈ ਆਮ ਬੰਦਾ ਮੀਂਹ ਪਵਾ ਸਕਦਾ? ਜਿਹੜਾ ਇੰਨੀ ਵੱਡੀ ਮਾਤਰਾ ਦੇ ਵਿੱਚ ਮੀਂਹ ਪਿਆ ਉਹ ਕੀ ਲੋਕਾਂ ਨੇ ਪਵਾਇਆ? ਸੋ ਇਸ ਤਰ੍ਹਾਂ ਦੀਆਂ ਦਲੀਲਾਂ ਸਰਕਾਰ ਵੱਲੋਂ ਜਿਹੜੀਆਂ ਹੈ ਦਿੱਤੀਆਂ ਗਈਆਂ ਔਰ ਕੇਂਦਰ ਸਰਕਾਰ ਦੇ ਖਿਲਾਫ ਕਾਫੀ ਜਿਹੜੀ ਹੈ ਵਿਰੋਧੀ ਜਿਹੜੀ ਸੱਤਾਧਾਰੀ ਧਿਰ ਹੈ ਉਸਨੇ ਉਸ ਦੇ ਬੁਲਾਰਿਆਂ ਵੱਲੋਂ ਜਿਹੜੀਆਂ ਦਲੀਲਾਂ ਜਿਹੜੀਆਂ ਪੇਸ਼ ਕੀਤੀਆਂ ਗਈਆਂ ਔਰ ਕੁਝ ਸਮਾਂ ਸੱਤਾਧਾਰੀ ਧਿਰ ਵੱਲੋਂ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਸਪੀਕਰ ਦੇ ਅੱਗੇ ਜਾ ਕੇ ਉਹਨਾਂ ਨੇ ਪ੍ਰੋਟੈਸਟ ਵੀ ਕੀਤਾ ਔਰ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਔਰ ਜਿਸ ਦੇ ਦੌਰਾਨ 20 ਮਿੰਟ ਵਾਸਤੇ ਸਦਨ ਦੀ ਕਾਰਵਾਈ ਜਿਹੜੀ ਹੈ ਉਹ ਮੁਲਤਵੀ ਕਰਨੀ ਪਈ। ਆਮ ਤੌਰ ਤੇ ਵਿਰੋਧੀ ਧਿਰ ਜਿਹੜੀ ਆ ਪ੍ਰੋਟੈਸਟ ਕਰਦੀ ਹੈ, ਪਰ ਸੱਤਾਧਾਰੀ ਧਿਰ ਪ੍ਰੋਟੈਸਟ ਕਰ ਰਹੀ ਸੀਗੀ ਔਰ ਵਿਰੋਧੀ ਧਿਰ ਦੇ ਜਿਹੜੇ ਮੈਂਬਰ ਸੀਗੇ ਉਹ ਆਪਣੀਆਂ ਸੀਟਾਂ ਤੇ ਬੈਠੇ ਹੋਏ ਸੀਗੇ। ਤੇ ਇਸ ਦੇ ਨਾਲ ਹੀ ਸੱਤਾਧਾਰੀ ਧਿਰ ਦਾ ਜਿਹੜਾ ਦੂਜਾ ਨਿਸ਼ਾਨਾ ਸੀ ਉਹ ਸੀ ਵਿਰੋਧੀ ਧਿਰ ਵੱਲੋਂ ਕੀਤੀ ਜਾ ਰਹੀ ਬਿਆਨਬਾਜ਼ੀ। ਸੋ ਉਹਨਾਂ ਨੇ ਕਿਹਾ ਕਿ ਕਾਂਗਰਸ ਜਿਹੜੀ ਹੈ, ਮੁੱਖ ਵਿਰੋਧੀ ਪਾਰਟੀ ਜਿਹੜੀ ਹੈ, ਉਹ ਭਾਰਤੀ ਜਨਤਾ ਪਾਰਟੀ ਨੂੰ ਬਚਾਉਣ ਦੇ ਵਿੱਚ ਲੱਗੀ ਹੋਈ ਹੈ। ਤੇ ਇਸ ਦੇ ਉਲਟ ਪ੍ਰਤਾਪ ਸਿੰਘ ਬਾਜਵਾ ਕਾਫੀ ਗਰਮੀ ਦੇ ਨਾਲ ਉਹਨਾਂ ਨੇ ਵਿਰੋਧੀ ਧਿਰ ਦਾ ਪੱਖ ਰੱਖਿਆ। ਉਹਨਾਂ ਨੇ ਕਿਹਾ ਕਿ ਜਿਹੜੀ ਸੂਬਾ ਸਰਕਾਰ ਹੈ ਉਹ ਫੇਲ ਹੋਈ ਹੈ। ਇਹ ਸੂਬਾ ਸਰਕਾਰ ਵੱਲੋਂ ਇਹ ਜਿਹੜੇ ਹੜ੍ਹ ਨੇ ਉਹ ਸੂਬਾ ਸਰਕਾਰ ਦੀ ਨਲਾਇਕੀ ਕਰਕੇ ਆਏ ਹੈ। ਸੋ ਉਹਨਾਂ ਨੇ ਜਿੱਥੇ SDRF ਦਾ ਜਿਹੜਾ 12,000 ਕਰੋੜ ਰੁਪਏ ਦਾ ਹਿਸਾਬ ਮੰਗਿਆ ਔਰ ਕਿਹਾ ਕਿ ਇਹ ਪੈਸਾ ਕਿੱਥੇ ਗਿਆ। ਭਾਵੇਂ ਕਿ ਜਿਹੜੇ ਵਿੱਤ ਮੰਤਰੀ ਆ ਉਹਨਾਂ ਨੇ ਕਿਹਾ ਕਿ ਜਿਹੜੀ ਇਹ ਸਰਕਾਰ ਹੈ ਇਸ ਸਰਕਾਰ ਦੇ ਟਾਈਮ ਦੇ ਵਿੱਚ ਸਿਰਫ 2000 ਕਰੋੜ ਆਇਆ, ਉਹਦੇ ਚੋਂ 1600 ਕਰੋੜ ਰੁਪਈਆ ਸਰਕਾਰ ਨੇ ਖਰਚਿਆ ਹੈ।
ਤੇ ਇਹਦਾ ਹਿਸਾਬ ਜਿਹੜਾ ਕਾਂਗਰਸ ਨੂੰ ਉਹਨਾਂ ਨੇ ਉਲਟਾ ਸਵਾਲ ਕੀਤਾ ਕਿ ਕਾਂਗਰਸ ਨੂੰ ਦੇਣਾ ਚਾਹੀਦਾ ਸੀ ਕਿ ਉਹਨਾਂ ਦੇ ਟਾਈਮ 'ਚ ਜਿਹੜਾ, ਉਹਨਾਂ ਦੀ ਸਰਕਾਰ ਦੇ ਟਾਈਮ ਜਿਹੜਾ ਪੈਸਾ ਆਇਆ ਉਹ ਕਿੱਥੇ ਗਿਆ ਜਾਂ ਉਹ ਕਿੱਥੇ ਵਰਤਿਆ ਗਿਆ। ਸੋ ਇਸ ਤਰ੍ਹਾਂ ਦੀਆਂ ਦਲੀਲਾਂ ਜਿਹੜੀਆਂ ਹੈ, BBMB ਨੂੰ ਲੈ ਕੇ ਵੀ ਦਲੀਲ ਦਿੱਤੀ ਗਈ ਕਿ ਮੰਗ ਕੀਤੀ ਗਈ ਕੇਂਦਰ ਕੋਲੋਂ ਕਿ ਇਹ ਜਿਹੜੀ BBMB ਦਾ ਜਿਹੜਾ ਅਧਿਕਾਰ ਹੈ ਉਹ ਦਾ ਪ੍ਰਬੰਧ ਜਿਹੜਾ ਹੈ ਉਹ ਪੰਜਾਬ ਕੋਲ ਹੋਣਾ ਚਾਹੀਦਾ, ਕਿਉਂਕਿ ਡੈਮ ਜਿਹੜੇ ਹੈ ਉਹ ਪੰਜਾਬ ਦੇ ਵਿੱਚ ਹੈ ਔਰ BBMB ਜਿਹੜੀ ਹੈ ਉਹ ਕੇਂਦਰ ਦੇ ਇਸ਼ਾਰੇ ਤੇ ਜਾਂ ਭਾਰਤੀ ਜਨਤਾ ਪਾਰਟੀ ਦੇ, ਹਰਿਆਣਾ ਦੀ ਸਰਕਾਰ ਹੈ, ਰਾਜਸਥਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉਹਦੇ ਕਰਕੇ ਪੰਜਾਬ ਨੂੰ ਇੱਕ ਤਰ੍ਹਾਂ ਦੇ ਨਾਲ ਬਲੈਕਮੇਲ ਕਰਦੀ ਹੈ। ਸੋ ਇਹ ਦਲੀਲਾਂ ਜਿਹੜੀਆਂ ਸੀ ਦੋਵਾਂ ਪਾਸਿਆਂ ਤੋਂ ਚੱਲਦੀਆਂ ਰਹੀਆਂ ਤੇ ਜਿਸ ਦਲੀਲ ਨੂੰ ਲੈ ਕੇ ਕਾਫੀ ਹੰਗਾਮਾ ਹੋਇਆ ਸਦਨ ਦੇ ਵਿੱਚ, ਉਹ ਸੀ ਕਿ ਪ੍ਰਤਾਪ ਸਿੰਘ ਬਾਜਵਾ ਹੋਣਾ ਨੇ ਕਿਹਾ ਕਿ ਮੋਦੀ ਨੇ ਜਿਵੇਂ ਕੋਵਿਡ ਦੇ ਵਿੱਚ, ਕਰੋਨਾ ਕਾਲ ਦੇ ਵਿੱਚ PM care fund ਬਣਾ ਲਿਆ ਸੀ ਪ੍ਰਧਾਨ ਮੰਤਰੀ ਰਾਹਤ ਕੋਸ਼ ਤੋਂ ਬਿਨਾਂ, ਹਨਾ, ਉਸੇ ਤਰ੍ਹਾਂ ਉਸੇ ਕਦਮ ਤੇ ਚੱਲਦੇ ਹੋਏ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਜਿਹੜਾ ਹੈ ਰੰਗਲਾ ਪੰਜਾਬ ਸੁਸਾਇਟੀ ਬਣਾ ਲਈ ਹੈ। ਉਹ ਇਸ ਕਰਕੇ ਬਣਾਈ ਗਈ ਹੈ ਕਿ ਉਹਨਾਂ ਨੇ ਕਿਹਾ ਕਿ ਇਹਦਾ ਕੋਈ ਹਿਸਾਬ ਨਹੀਂ ਦੇਣਾ ਪੈਣਾ, ਇਹਦਾ ਕੋਈ ਜਿਹੜਾ ਹੈ ਕੈਗ ਨੇ ਜਾਂ ਕਿਸੇ ਸਰਕਾਰੀ ਉਹਨੇ ਆਡਿਟ ਨਹੀਂ ਕਰਨਾ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕ ਜਿਹੜੇ ਆ ਉਹ ਰੰਗਲਾ ਪੰਜਾਬ ਸੁਸਾਇਟੀ ਦੇ ਵਿੱਚ ਪੈਸੇ ਨਾ ਦੇਣ, ਉਹ ਲੋਕਾਂ ਦੀ ਸਿੱਧੀ ਮਦਦ ਕਰਨ। ਸੋ ਇਹਨੂੰ ਲੈ ਕੇ ਕਾਫੀ ਗਰਮਾ ਗਰਮੀ ਹੋਈ ਤੇ ਕਿਹਾ ਗਿਆ ਕਿ ਤੁਸੀਂ ਜੀ ਲੋਕਾਂ ਦੇ ਨਾਲ ਧੋਖਾ ਕਰ ਰਹੇ ਹੋ, ਪੰਜਾਬ ਦੇ ਮਜ਼ਦੂਰਾਂ, ਕਿਸਾਨਾਂ, ਜਿਹੜੇ ਹੜ੍ਹ ਮਾਰੇ ਲੋਕ ਨੇ ਉਹਨਾਂ ਦੇ ਨਾਲ ਕਾਂਗਰਸ ਪਾਰਟੀ ਜਿਹੜੀ ਹੈ ਉਹ ਧੋਖਾ ਕਰ ਰਹੀ ਹੈ। ਸੋ ਇਸ ਤਰ੍ਹਾਂ ਦੀਆਂ ਦਲੀਲਾਂ, ਬਹਿਸ ਮੁਹਾਸਾ ਜਿਹੜਾ ਹੈ ਪੂਰਾ ਦਿਨ ਚੱਲਦਾ ਰਿਹਾ।
ਸਰ, ਇੱਕ ਵੱਡੀ ਖਬਰ ਇਹ ਵੀ ਆ ਰਹੀ ਹੈ ਜੋ ਜ਼ਿਆਦਾ ਚਰਚਾ ਦਾ ਮੁੱਦਾ ਨਹੀਂ ਬਣੀ, ਉਹ ਇਹ ਹੈ ਕਿ ਜਿਹੜਾ CPI ਨੇ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਦਾ ਜੋ ਮਤਾ ਪਾਸ ਕੀਤਾ ਹੈ, ਉਹਦੇ ਵਿੱਚ ਇਹ ਦੇਖਣ ਨੂੰ ਤਾਂ ਇਹ ਆਉਂਦਾ ਹੈ ਕਿ ਜਿਹੜੇ CPI ਹੈ ਔਰ ਖਾਲਿਸਤਾਨ ਸਮਰਥਕ ਹੈ, ਇਹਨਾਂ ਦਾ ਆਪਸ ਵਿੱਚ ਕਾਫੀ ਵਿਚਾਰਕ ਮਤਭੇਦ ਰਹੇ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਗੁਰਜੋਤ, ਆਮ ਤੌਰ ਤੇ ਜਿਹੜੀ ਜਦੋਂ ਵੀ ਪੰਜਾਬ ਦੇ ਵਿੱਚ ਕਿਸੇ ਇਸ਼ੂ ਦੇ ਉੱਤੇ ਬਹਿਸ ਹੁੰਦੀ ਹੈ ਤਾਂ ਅਸੀਂ ਦੇਖਦੇ ਹਾਂ ਕਿ ਪੰਜਾਬ ਜਿਹੜੀ ਸਾਡਾ ਭਾਈਚਾਰਾ ਹੈ ਉਹ ਆਮ ਤੌਰ ਤੇ ਦੋ ਮੁੱਖ ਧਿਰਾਂ ਦੇ ਵਿੱਚ ਵੰਡਿਆ ਜਾਂਦਾ ਹੈ, ਹਨਾ। ਜੇ ਕੋਈ ਥੋੜ੍ਹੀ ਜਿਹੀ ਪੰਥਕ ਗੱਲ ਕਰੇ, ਹਨਾ, ਜਾਂ ਥੋੜ੍ਹਾ ਜਿਹਾ ਥੋੜ੍ਹੀ ਜਿਹੀ ਗਰਮ ਭਾਸ਼ਾ ਯੂਜ਼ ਕਰ ਲੇ ਤਾਂ ਆਪਾਂ ਕਹਿੰਦੇ ਜੀ ਇਹ ਕਿ ਤਾਂ ਉਹਨੂੰ ਕਹਿ ਦਿੱਤਾ ਜਾਂਦਾ ਕਿ ਜੀ ਇਹ ਖਾਲਿਸਤਾਨ ਸਮਰਥਕ ਹੈ, ਹਨਾ। ਤੇ ਜੇ ਕੋਈ ਬੰਦਾ ਜਿਹੜਾ ਹੈ ਉਹ ਜਿਹੜੀ ਹੈ ਖੱਬੇ ਪੱਖੀ ਉਸ ਤਰ੍ਹਾਂ ਦੀ ਗੱਲ ਕਰੇ, ਹਨਾ, ਲੈਫਟਿਸਟ ਵਿਚਾਰਾਂ ਵਾਲੀ ਗੱਲ ਕਰੇ, ਉਸ ਤਰ੍ਹਾਂ ਦੀ ਉਹਦੀ ਭਾਵੇਂ ਉਹ ਕਿਸੇ ਪਾਰਟੀ ਨਾਲ ਜੁੜਿਆ ਹੋਵੇ ਜਾਂ ਨਾ, ਆਪਾਂ ਕਹਿ ਦਿੰਦੇ ਇਹ ਤਾਂ ਕਾਮਰੇਡ ਹੈ ਜੀ, ਹੈ ਨਾ। ਸੋ ਕਾਮਰੇਡਾਂ ਦਾ ਔਰ ਖਾਲਿਸਤਾਨ ਦਾ ਇੱਕ ਤਰ੍ਹਾਂ ਦੇ ਨਾਲ ਅਸੀਂ ਸਮਝਦੇ ਕਿ ਦੋ ਵੱਖਰੇ ਵੱਖਰੇ ਧੁਰੇ ਹੈ, ਪਰ ਇਸ ਤਰ੍ਹਾਂ ਨਹੀਂ ਹੈ।
ਜੀ ਜੀ।
ਅਸਲ 'ਚ ਕੀ ਹੈ ਕਿ ਪੰਜਾਬ ਦੇ ਜਦੋਂ ਵੀ ਜਿੰਨਾ ਵੀ ਜਿਹੜਾ ਸੰਘਰਸ਼ ਹੋਇਆ ਹੈ, ਪੰਜਾਬ ਦੇ ਵਿੱਚ ਕਮਿਊਨਿਸਟ ਔਰ ਅਕਾਲੀ ਜਿਹੜੀਆਂ ਪੰਥਕ ਸਫਾਂ ਇਕੱਠੀਆਂ ਹੋ ਕੇ ਲੜਦੀਆਂ ਰਹੀਆਂ, ਹੈ ਨਾ।
ਜੀ ਜੀ ਹੂੰ
ਸੋ ਜਦੋਂ ਚਾਹੇ ਤੁਸੀਂ ਕਿ ਪੁਰਾਣੇ ਵੀ ਕਿੰਨੇ ਵੀ ਮੋਰਚਿਆਂ ਦੀ ਗੱਲ ਕਰੋ, ਹੈ ਨਾ, ਤੇ ਉਹ ਨਾਲ ਹੀ ਨਾਲ ਇਕੱਠੇ ਹੀ ਸੰਘਰਸ਼ ਕਰਦੇ ਹੁੰਦੇ ਸੀਗੇ।
ਜੀ
ਇੱਕ ਵਾਰ ਤਾਂ ਐਮਰਜੈਂਸੀ ਤੋਂ ਬਾਅਦ ਸਰਕਾਰ ਬਣਾਈ ਜਿਹਦੇ 'ਚ ਅਕਾਲੀ ਦਲ ਵੀ ਸ਼ਾਮਲ ਸੀਗਾ ਤੇ ਕਾਮਰੇਡ ਵੀ ਸ਼ਾਮਲ ਸੀਗੇ।
ਜੀ
ਪਰ ਕਪੂਰੀ ਦੇ ਮੋਰਚੇ ਤੋਂ ਬਾਅਦ ਜਦੋਂ ਜਿਹੜਾ ਮੋਰਚਾ ਹੈ ਉਹ ਦਰਿਆਈ ਪਾਣੀਆਂ ਦਾ ਜਿਹੜਾ ਚੱਲ ਰਿਹਾ ਸੀਗਾ ਸੰਘਰਸ਼, ਉਹ ਜਿਹੜਾ ਮੋਰਚਾ ਜਦੋਂ ਅੰਮ੍ਰਿਤਸਰ ਅਕਾਲ ਤਖਤ ਤੇ ਚਲਾ ਗਿਆ ਤਾਂ ਕਮਿਊਨਿਸਟ ਜਿਹੜੇ ਆ, ਕਾਮਰੇਡ ਜਿਹੜੇ ਆ, ਉਹ ਪਿੱਛੇ ਹਟ ਗਏ।
ਬਿਲਕੁਲ। ਹੂੰ ਹੂੰ
ਉਹਨਾਂ ਨੇ ਕਿਹਾ ਕਿ ਇਹ ਇੱਕ ਤਰ੍ਹਾਂ ਦੇ ਨਾਲ ਇਸ ਜਿਹੜਾ ਮੋਰਚਾ ਹੈ ਸਟੇਟ ਦੇ ਹਿੱਤਾਂ ਦਾ, ਉਹਨੂੰ ਸਿਰਫ ਸਿੱਖਾਂ ਦੀ ਲੜਾਈ ਬਣਾ ਕੇ ਫਿਰਕੂ ਰੰਗਤ ਦਿੱਤੀ ਜਾ ਰਹੀ ਹੈ।
ਹੂੰ
ਸੋ ਉਦੋਂ ਤੋਂ ਇਹ ਅੱਡ ਅੱਡ ਹੋ ਗਏ। ਫਿਰ ਜਿਵੇਂ ਜਿਵੇਂ ਹਾਲਾਤ ਬਣਦੇ ਗਏ, ਇਹਨਾਂ ਦੀ ਜਿਹੜੀ ਵਿਚਾਰਧਾਰਾ ਹੈ ਉਹ ਵੀ ਵੱਖ ਹੁੰਦੀ ਰਹੀ। ਔਰ ਇਹ ਵੀ ਇੱਕ ਫੈਕਟ ਹੈ ਕਿ ਖਾਲਿਸਤਾਨ ਦੀ ਜਿਹੜੀ ਵਾਇਲੈਂਟ ਮੂਵਮੈਂਟ ਦੇ ਵਿੱਚ ਸ਼ਾਮਲ ਲੋਕ ਸੀਗੇ, ਉਦੋਂ ਉਹਨਾਂ ਦਾ ਕਿਉਂਕਿ ਕਮਿਊਨਿਸਟ ਵਿਰੋਧ ਕਰਦੇ ਸੀਗੇ ਤੇ ਉਹਨਾਂ ਸਿਧਾਂਤਕ ਵਿਰੋਧ ਜਿਸ ਤਰ੍ਹਾਂ ਦਾ ਵੀ ਉਹ ਵਿਰੋਧ ਕਰਦੇ ਸੀਗੇ, ਤੇ ਉਹਨਾਂ ਨੇ ਕਮਿਊਨਿਸਟਾਂ ਦੇ 200-250 ਲੀਡਰ ਜਿਹੜਾ ਹੈ, ਚੰਗਾ ਜਿਹੜਾ ਚੁਣ ਚੁਣ ਕੇ ਲੀਡਰ ਜਿਹੜਾ ਹੈ ਪੰਜਾਬ ਦੇ ਵਿੱਚ ਮਾਰਿਆ ਗਿਆ ਸੀਗਾ।
ਜੀ ਜੀ ਹੂੰ ਹੂੰ ਬਿਲਕੁਲ।
ਸੋ ਇਸ ਲੈਵਲ ਦਾ ਇਹਨਾਂ ਦਾ ਆਪਸ ਵਿੱਚ ਮਤਭੇਦ ਸੀਗਾ।
ਹੂੰ
ਪਰ ਹੁਣ ਇਹ ਜਿਹੜਾ ਇੱਥੇ 15ਵੀਂ ਕਾਂਗਰਸ ਸ਼ਾਇਦ ਚੱਲ ਰਹੀ ਸੀਗੀ CPI ਦੀ, ਜਿਹਦੇ ਵਿੱਚ ਉਹਨਾਂ ਨੇ ਮਤਾ ਪਾਸ ਕੀਤਾ।
ਹੂੰ
ਉਹਨਾਂ ਨੇ ਕਿਹਾ ਕਿ ਜਿਹੜੇ ਬੰਦੀ ਸਿੰਘਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਰਹੀਆਂ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ।
ਜੀ
ਸੋ ਉਹਨਾਂ ਨੇ ਇਕੱਲਾ ਬੰਦੀ ਸਿੱਖਾਂ ਦੀ ਗੱਲ ਨਹੀਂ ਕੀਤੀ ਮਤੇ ਦੇ ਵਿੱਚ, ਉਹਨਾਂ ਨੇ ਜਿਹੜੇ ਰਾਈਟਰਸ ਜਾਂ ਮਾਈਨੋਰਿਟੀ ਨਾਲ ਸੰਬੰਧਿਤ ਲੀਡਰ ਨੇ ਜਾਂ ਫਿਰ ਸਟੂਡੈਂਟ ਲੀਡਰ ਨੇ, ਜਿਵੇਂ ਜਿਹੜਾ ਹੈ ਉਮਰ ਖਾਲਿਦ, ਹੈ ਨਾ, ਜੇਲ੍ਹ ਦੇ ਵਿੱਚ ਬੰਦ ਹੈ, ਉਹਨੂੰ ਜ਼ਮਾਨਤ ਨਹੀਂ ਦਿੱਤੀ ਜਾ ਰਹੀ।
ਜੀ
ਇਸੇ ਤਰ੍ਹਾਂ ਕਈ ਵਕੀਲ ਜਿਹੜੇ ਨੇ ਉਹਨਾਂ ਨੂੰ ਲੰਮੀਆਂ ਜਿਹੜੀਆਂ ਬਿਨਾਂ ਕੋਈ ਕੇਸ ਚਲਾਏ ਜੇਲ੍ਹ ਦੇ ਵਿੱਚ ਸੁੱਟਿਆ ਗਿਆ, ਹੈ ਨਾ।
ਹੂੰ ਬਿਲਕੁਲ।
ਸੋ ਇਸ ਤਰ੍ਹਾਂ ਦਾ ਉਹਨਾਂ ਨੇ ਇੱਕ ਜਿਹੜਾ ਹੈ ਮਤਾ ਪਾਸ ਕੀਤਾ ਤੇ ਕਿਹਾ ਕਿ ਇਹ ਜਿਹੜਾ ਹੈ ਇਹ ਸੰਵਿਧਾਨਿਕ ਤੌਰ ਤੇ ਵੀ ਔਰ ਇਹ ਮਨੁੱਖੀ ਅਧਿਕਾਰਾਂ ਦੇ ਤੌਰ ਤੇ ਵੀ ਜਿਹੜਾ ਹੈ ਖਿਲਾਫ ਹੈ।
ਹੂੰ ਹੂੰ
ਇਸ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕੀਤੀਆਂ ਹੋਈਆਂ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ।
ਹੂੰ
ਇਹੀ ਇਸ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਮਤਾ ਪਾਸ ਕੀਤਾ ਕਿ ਚੰਡੀਗੜ੍ਹ ਪੰਜਾਬ ਦਾ ਹੈ, ਇਹ ਪੰਜਾਬ ਨੂੰ ਮਿਲਣਾ ਚਾਹੀਦਾ, ਪੰਜਾਬ ਦੇ ਲੋਕਾਂ ਦੇ ਉਜਾੜੇ ਨਾਲ ਜਿਹੜਾ ਹੈ ਉਹ ਬਣਿਆ ਸੀਗਾ।
ਜੀ ਹੂੰ ਬਿਲਕੁਲ। ਜੀ
ਤੇ ਤੀਜਾ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਦਰਿਆਈ ਪਾਣੀਆਂ ਦਾ ਇਸ਼ੂ ਹੈ, ਉਹ ਜਿਹੜੇ ਰਿਪੇਰੀਅਨ ਲਾਜ਼ ਹੈਗੇ ਆ, ਉਹਦੇ ਮੁਤਾਬਕ ਇਹ ਮਸਲਾ ਹੱਲ ਹੋਣਾ ਚਾਹੀਦਾ।
ਹੂੰ ਜੀ
ਸੋ ਇਹ ਇੱਕ ਮੈਂ ਕਹਿ ਸਕਦਾ ਕਿ ਖੱਬੀਆਂ ਧਿਰਾਂ ਦੀ ਇੱਕ ਪੰਜਾਬ ਦੇ ਐਂਗਲ ਤੋਂ ਇੱਕ ਵੱਡਾ ਬਦਲਾਅ ਹੈ। ਪਰ ਇਹ ਬਦਲਾਅ ਪੰਜਾਬ 'ਚ ਕਾਂਗਰਸ ਹੋ ਰਹੀ ਸੀ ਉਹਦਾ ਇਹ ਵਾਸਤੇ ਇੱਕ ਸੰਕੇਤਕ ਚੀਜ਼ ਹੈ ਜਾਂ ਇਹ ਇੱਕ ਵਿਚਾਰਧਾਰਕ ਜਿਹੜਾ ਹੈ ਉਹਨਾਂ ਦਾ ਮੋੜਾ ਹੈ।
ਜੀ ਬਿਲਕੁਲ।
ਸੋ ਜੇ ਇਹ ਵਿਚਾਰਧਾਰਕ ਮੋੜਾ ਹੈ ਤਾਂ ਇਹ ਇੱਕ ਸ਼ੁਭ ਸ਼ਗਨ ਹੈ ਔਰ ਇਹਦੇ ਨਾਲ ਜਿਹੜੀਆਂ ਪੰਜਾਬ ਦੇ ਵਿੱਚ ਇੱਕ ਜਿਹੜਾ ਕਿ ਪੁਰਾਣਾ ਇੱਕ ਧਿਰ ਰਹੀ ਹੈ, ਅਕਾਲੀ ਦਲ ਤੇ ਕਮਿਊਨਿਸਟ ਇਕੱਠੇ ਰਹੇ ਹੈ, ਸੋ ਜੇ ਉਸ ਤਰ੍ਹਾਂ ਦੀ ਇਹ ਗੱਲਬਾਤ ਬਣਦੀ ਹੈ ਤਾਂ ਇੱਕ ਨਵਾਂ ਜਿਹੜਾ ਸਿਆਸੀ ਗੱਠਜੋੜ ਬਣਨ ਦੀ ਸੰਭਾਵਨਾ ਹੋ ਸਕਦੀ
ਜੀ। ਸਰ, ਅੱਗੇ ਵਧਦੇ ਹਾਂ। ਨਵੇਂ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ giani harpreet singh, ਉਹਨਾਂ ਨੇ ਅੱਜ ਚੰਡੀਗੜ੍ਹ ਪ੍ਰੈਸ ਕਲੱਬ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ।
ਹੈ।
ਉਹਨਾਂ ਨੇ ਹੁਣ ਤੱਕ ਕੀ ਕਿਹਾ ਤੇ ਅਕਾਲੀ ਦਲ ਦਾ ਹੁਣ ਤੱਕ ਹਾਲ ਕੀ ਹੈ?
ਇਹਦਾ ਐਕਚੁਅਲੀ ਜਿਹੜਾ giani harpreet singh ਉਹਨਾਂ ਨੇ ਅੱਜ ਇੱਥੇ ਪ੍ਰੈਸ ਕਾਨਫਰੰਸ ਕੀਤੀ, ਜਿਹੜਾ ਪ੍ਰੈਸ ਕਲੱਬ ਦੇ ਵਿੱਚ, ਉਹਨਾਂ ਦਾ ਮੇਨ ਜਿਹੜਾ ਫੋਕਸ ਸੀਗਾ ਉਹ ਹੜ੍ਹਾਂ ਦੇ ਉੱਤੇ ਹੀ ਸੀਗਾ, ਕਿਉਂਕਿ ਹੜ੍ਹ ਹੀ ਮੇਨ ਸਮੱਸਿਆ ਚੱਲ ਰਹੀ ਹੈ।
ਜੀ। ਜੀ।
ਤੋ ਉਹਨਾਂ ਨੇ ਜਿਵੇਂ ਦੂਜੀਆਂ ਪਾਰਟੀਆਂ ਵੱਲੋਂ ਜਿਹੜਾ ਸੁਖਬੀਰ ਬਾਦਲ ਵਾਲਾ ਅਕਾਲੀ ਦਲ ਹੈ ਉਹ ਪੈਸੇ, ਡੀਜ਼ਲ ਜਾਂ ਸਮਾਨ ਵੰਡ ਰਿਹਾ, ਸੋ ਉਹਨਾਂ ਨੇ ਕਿਹਾ, ਉਹਨਾਂ ਦੇ ਵਰਕਰ ਜਾਂ ਉਹਨਾਂ ਦੀਆਂ ਜਿਹੜੀਆਂ ਦਾ ਕਾਡਰ ਹੈ ਉਹਨਾਂ ਦਾ, ਉਹ ਕੀ ਕੀ ਕੰਮ ਕਰ ਰਿਹਾ ਉਹਦੇ ਬਾਰੇ ਉਹਨਾਂ ਨੇ ਜਿਹੜੀ ਹੈ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ।
ਜੀ। ਜੀ।
ਸੋ ਜਿੱਥੋਂ ਤੱਕ ਅਕਾਲੀ ਦਲ ਦਾ ਸਵਾਲ ਹੈ, ਜਿਹੜਾ ਨਵਾਂ ਜਿਹਨੂੰ ਆਪਾਂ ਪੁਨਰਸੁਰਜੀਤ ਅਕਾਲੀ ਦਲ ਵੀ ਕਹਿੰਦੇ ਹਾਂ ਜਾਂ ਨਵਾਂ ਅਕਾਲੀ ਦਲ ਵੀ ਕਹਿੰਦੇ ਹਾਂ, ਉਹ ਉਸ ਦਾ ਜਿਹੜਾ ਹੁਣ ਤੱਕ ਦਾ ਜਿਹੜਾ ਰਵੱਈਆ ਰਿਹਾ ਹੈ ਜਾਂ ਜਿਸ ਤਰ੍ਹਾਂ ਦਾ ਉਹਦਾ ਉਹਨਾਂ ਦੇ ਲੀਡਰਾਂ ਦੀ ਕਾਰਜਸ਼ੈਲੀ ਰਹੀ ਹੈ, ਤਾਂ ਇਸ ਤਰ੍ਹਾਂ ਲੱਗਦਾ ਕਿ ਉਹ ਆਪਣੇ ਹੀ ਜਿਹੜਾ ਹੈ ਇੱਕ ਢਾਂਚੇ ਦੇ ਵਿੱਚ ਉਲਝੇ ਹੋਏ ਹੈ, ਕਿਉਂਕਿ ਉਹਨਾਂ ਦੀ ਇੱਕ ਸਪਸ਼ਟ ਜਿਹੜੀ ਪਹੁੰਚ ਹੈ ਉਹ ਸਾਹਮਣੇ ਨਹੀਂ ਆ ਰਹੀ।
ਜੀ ਜੀ।
ਉਹ ਇਸ ਤਰ੍ਹਾਂ ਲੱਗ ਰਿਹਾ ਕਿ ਜਿਹੜੇ ਉਹਨਾਂ ਦੇ ਲੀਡਰ ਹੈ ਉਹ ਆਪਣੀ ਅੰਦਰੂਨੀ ਖਿੱਚੋਤਾਣ ਦੇ ਵਿੱਚ ਫਸੇ ਹੋਏ ਆ। ਜਿਵੇਂ ਐਗਜ਼ਾਮਪਲ ਆਪਾਂ ਪ੍ਰੇਮ ਸਿੰਘ ਚੰਦੂਮਾਜਰਾ ਦੀ ਲੈਂਦੇ ਹਾਂ। ਪ੍ਰੇਮ ਸਿੰਘ ਚੰਦੂਮਾਜਰਾ ਇਸ ਅਕਾਲੀ ਦਲ ਨੂੰ ਬਣਾਉਣ ਦੇ ਵਿੱਚ ਉਹਨਾਂ ਦਾ ਵੱਡਾ ਮਤਲਬ ਇੱਕ ਭੂਮਿਕਾ ਰਹੀ ਹੈ। ਤੇ ਹੁਣ ਪ੍ਰੇਮ ਸਿੰਘ ਚੰਦੂਮਾਜਰਾ ਜਿਹੜਾ ਹੈ ਉਹਨਾਂ ਦੇ ਬਾਰੇ ਮੀਡੀਆ ਦੇ ਵਿੱਚ ਖਬਰਾਂ ਆ ਰਹੀਆਂ ਕਿ ਜੀ ਤੁਸੀਂ ਕਿ ਉਹਨਾਂ ਦੇ ਕਰਕੇ ਇਹ ਜਿਹੜਾ ਇਜਲਾਸ ਹੋਣਾ ਸੀਗਾ, ਡੈਲੀਗੇਟ ਇਜਲਾਸ ਜਿਹਦੇ ਵਿੱਚ ਵਰਕਿੰਗ ਕਮੇਟੀ ਚੁਣੀ ਜਾਣੀ ਸੀ, ਉਹ ਅੱਗੇ ਪੈ ਗਿਆ।
ਜੀ।
ਇਸੇ ਤਰ੍ਹਾਂ ਤਰਨ ਤਾਰਨ ਦੇ ਵਿੱਚ ਜ਼ਿਮਨੀ ਚੋਣ ਹੋਣੀ ਹੈ, ਉਹਦੇ ਵਿੱਚ ਪਾਰਟੀ ਦਾ ਕੈਂਡੀਡੇਟ ਕੌਣ ਹੋਏ ਉਹਨੂੰ ਲੈ ਕੇ ਕੋਈ ਸਪਸ਼ਟਤਾ ਜਿਹੜੀ ਹੈ ਉਹ ਨਹੀਂ ਹੈ।
ਬਿਲਕੁਲ।
ਸੋ ਮੈਨੂੰ ਪਰਸਨਲੀ ਤੌਰ ਤੇ ਇਹ ਲੱਗ ਰਿਹਾ ਕਿ ਜਿਹੜੇ ਇਹ ਅਕਾਲੀ ਦਲ ਦੇ ਜਿਹੜੇ ਮੇਨ ਦੂਜੇ ਸੁਖਬੀਰ ਬਾਦਲ ਵਾਲੇ, ਬਾਦਲਾਂ ਵਾਲੇ ਅਕਾਲੀ ਦਲ ਦੇ ਵਿੱਚੋਂ ਲੀਡਰ ਆਏ ਹੋਏ ਆ, ਉਹਨਾਂ ਦੇ ਵਿੱਚ ਆਪਸੀ ਉਹਨਾਂ ਦੀ ਦੌੜ ਲੱਗੀ ਹੋਈ ਹੈ ਜਾਂ ਅੰਦਰ ਖਾਤੇ ਜਿਹੜੀ ਹੈ ਉਹਨਾਂ ਦੀ ਇੱਕ ਲੜਾਈ ਚੱਲ ਰਹੀ ਹੈ ਕਿ ਕਿਹੜਾ ਜਿਹੜਾ ਹੈ ਲੀਡ, ਕਿਹੜਾ ਲੀਡ ਕਰੇ। ਹੁਣ ਕਿਉਂਕਿ giani harpreet singh ਜਿਹੜੇ ਨੇ ਉਹ ਭਾਵੇਂ ਕਿ ਇਹ ਸਮਝਿਆ ਜਾਂਦਾ ਕਿ ਅਕਾਲ ਤਖਤ ਜਾਂ ਅਕਾਲ ਤਖਤ ਦੇ ਉੱਤੋਂ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਆਉਂਦਾ ਹੈ, ਪੋਲਿਟਿਕਸ ਧਰਮ ਦੇ ਨਾਲ ਪੋਲਿਟਿਕਸ ਵੀ ਹੁੰਦੀ ਹੈ, ਪਰ giani harpreet singh ਜਿਹੜੇ ਹੈ ਉਹ ਪ੍ਰਚਾਰਕ ਰਹੇ ਹੈ, ਗ੍ਰੰਥੀ ਰਹੇ ਹੈ, ਹੈ ਨਾ, ਫਿਰ ਜਥੇਦਾਰ ਬਣੇ ਉਹ।
ਜੀ। ਬਿਲਕੁਲ।
ਭਾਵੇਂ ਕਿ ਉਹਨਾਂ ਦਾ ਕਾਰਜਕਾਲ ਕਾਫੀ ਮਤਲਬ ਸਫਲ ਰਿਹਾ ਤੇ ਉਹਨਾਂ ਨੇ ਕਈ ਵੱਡੇ ਐਕਸ਼ਨ ਵੀ ਲਏ, ਸੁਖਬੀਰ ਬਾਦਲ ਨੂੰ ਸਜ਼ਾ ਲਗਾਉਣ ਵਾਲਾ, ਹੈ ਨਾ, ਉਹਨਾਂ ਨੇ ਸਟੈਂਡ ਵੀ ਲਿਆ।
ਬਿਲਕੁਲ। ਜੀ।
ਪਰ ਉਹਨਾਂ ਦੀ ਜਿਹੜੀ ਮੈਨੂੰ ਪਰਸਨਲੀ ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ giani harpreet singh ਜਿਹੜੇ ਆ ਉਹ ਇਹਨਾਂ ਪੁਰਾਣੇ ਜਿਹੜੇ ਅਕਾਲੀ ਆਗੂ ਆ ਉਹਨਾਂ 'ਚ ਇੱਕ ਤਰ੍ਹਾਂ ਦੇ ਨਾਲ ਘਿਰੇ ਹੋਏ ਆ ਤੇ ਉਹ ਕੋਈ ਡਿਸੀਜਨ ਨਹੀਂ ਲੈ ਪਾ ਰਹੇ, ਹੈ ਨਾ। ਸੋ ਇਹ ਹੁਣ ਇੱਕ ਬੜੀ ਅਜੀਬ ਗੱਲ ਹੈ ਕਿ ਇਸ ਅਕਾਲੀ ਦਲ ਨੇ ਆਪਣਾ ਇੱਕ ਵਿਜ਼ਨ ਦੇਣਾ ਸੀ, ਵਿਜ਼ਨ ਡਾਕੂਮੈਂਟ ਜਿਹੜਾ ਕਿ ਕਹਿੰਦੇ ਕਿ ਤਿਆਰ ਹੋ ਰਿਹਾ, ਉਹ ਵੀ ਅਜੇ ਤੱਕ ਨਹੀਂ ਆਇਆ, ਹੈ ਨਾ।
ਬਿਲਕੁਲ।
ਸੋ ਤੁਹਾਡਾ ਢਾਂਚਾ ਨਹੀਂ, ਡੈਲੀਗੇਟ ਇਜਲਾਸ ਨਹੀਂ ਤੁਸੀਂ ਕਰ ਪਾ ਰਹੇ, ਹੈ ਨਾ, ਤੇ ਤੁਹਾਡਾ ਵਿਜ਼ਨ ਜਿਹੜਾ ਡਾਕੂਮੈਂਟ ਹੈ ਉਹ ਸਾਹਮਣੇ ਨਹੀਂ ਆਇਆ, ਤੁਹਾਡੀ ਸੋਚ ਬਾਰੇ ਲੋਕਾਂ ਨੂੰ ਪਤਾ ਨਹੀਂ ਲੱਗਿਆ ਕਿ ਤੁਸੀਂ ਕੀ ਕਰਨਾ ਚਾਹ ਰਹੇ ਹੋ।
ਜੀ।
ਤੇ ਜਿਹੜੇ ਤੁਹਾਡੇ ਪ੍ਰਧਾਨ ਨੇ ਉਹ ਇਸ ਤਰ੍ਹਾਂ ਮਹਿਸੂਸ ਕਰ ਰਹੇ ਆ, ਉਹਨਾਂ ਦਾ ਪ੍ਰਭਾਵ ਇਸ ਤਰ੍ਹਾਂ ਦਾ ਆ ਰਿਹਾ ਕਿ ਜਿਵੇਂ ਉਹ ਇਹਨਾਂ ਲੀਡਰਾਂ ਦੀ ਪੋਲਿਟਿਕਸ ਦੇ ਵਿੱਚ ਘਿਰੇ ਹੋਏ ਆ, ਕੋਈ ਡਿਸੀਜਨ ਨਹੀਂ ਲੈ ਪਾ ਰਹੇ। ਸੋ ਇਹ ਕੁਛ ਗੱਲਾਂ ਹੈਗੀਆਂ ਜਿਹੜੀਆਂ ਜਿਹਦੇ ਕਰਕੇ ਇਹ ਜਿਹੜਾ ਨਵਾਂ ਅਕਾਲੀ ਦਲ ਹੈ ਉਸ ਦਾ ਉਸ ਤਰੀਕੇ ਦਾ ਪ੍ਰਭਾਵ ਜਿਹੜਾ ਹੈ ਉਹ ਨਹੀਂ ਆ ਪਾ ਰਿਹਾ ਜਿਸ ਤਰ੍ਹਾਂ ਦਾ ਆਉਣਾ ਚਾਹੀਦਾ। ਤੇ ਇਹਦੇ ਨਾਲ ਨਾਲ ਮੈਂ ਇਹ ਕਹਾਂਗਾ ਕਿ ਐਕਚੁਅਲੀ ਇਹ ਅਕਾਲੀ ਦਲ ਜਿਹੜਾ ਹੈ ਉਹ ਇਵੋਲਵ ਹੋ ਰਿਹਾ ਅਜੇ। ਇਹ ਸੋ ਕਹਿੰਦੇ ਨਾ ਜਦੋਂ ਕਿ ਆਪਾਂ ਕੋਈ ਟੀਮ ਖੜੀ ਕਰਦੇ ਹਾਂ, ਹੈ ਨਾ, ਟੀਮ ਦੇ ਵਿੱਚ ਚਾਹੇ ਉਹ ਕ੍ਰਿਕਟ ਟੀਮ ਹੈ ਚਾਹੇ ਹਾਕੀ ਟੀਮ ਹੈ ਨਾ, ਜਿਹਦੇ 'ਚ 15-16 ਖਿਡਾਰੀਆਂ ਦੀ ਚੋਣ ਕੀਤੀ ਜਾਂਦੀ ਹੈ ਤੇ ਫਿਰ ਦੇਖਿਆ ਜਾਂਦਾ ਕਿ ਕਿਹੜਾ ਬੰਦਾ ਜਿਹੜਾ ਫਾਰਵਰਡ ਖੇਲੇਗਾ, ਕਿਹੜਾ ਬੰਦਾ ਫੁੱਲ ਬੈਕ ਖੇਲੇਗਾ, ਕਿਹੜਾ ਲੈਫਟ ਹੈਂਡ ਹੋਏਗਾ, ਕਿਹੜਾ ਰਾਈਟ ਤੇ ਹੋਏਗਾ, ਹੈ ਨਾ, ਸੋ ਡਿਫੈਂਡਰ ਕਿਹੜੇ ਹੋਣਗੇ, ਹੈ ਨਾ, ਗੋਲੀ ਕਿਹੜਾ ਹੋਏਗਾ।
ਜੀ। ਬਿਲਕੁਲ। ਜੀ। ਬਿਲਕੁਲ।
ਸੋ ਇਹ ਇਵੋਲਵ ਹੁੰਦੀਆਂ ਚੀਜ਼ਾਂ। ਸੋ ਮੈਨੂੰ ਲੱਗਦਾ ਕਿ ਜਿਹੜੇ ਇਹ ਇਸ ਪਾਰਟੀ ਦੇ ਵਿੱਚ ਜ਼ਿਆਦਾਤਰ ਲੀਡਰ ਅਕਾਲੀ ਦਲ ਦੇ ਵਿੱਚੋਂ ਆਏ ਆ, ਸੋ ਉਹਨਾਂ ਦੀ ਜਿਹੜੀ ਭੂਮਿਕਾ ਹੈ ਉਹ ਆਪਣੀ ਭੂਮਿਕਾ ਨੂੰ ਲੈ ਕੇ ਹਰ ਕੋਈ ਬੰਦਾ ਲੀਡ ਕਰਨਾ ਚਾਹੁੰਦਾ ਤੇ ਹਰ ਕੋਈ ਬੰਦਾ ਜਿਹੜਾ ਹੈ ਉਹ ਆਪਣੀ ਭੂਮਿਕਾ ਤਲਾਸ਼ ਰਿਹਾ ਹੈ।
ਜੀ।
ਸੋ ਇਹ ਅਕਾਲੀ ਦਲ ਹਜੇ ਇਵੋਲਵ ਹੋ ਰਿਹਾ। ਸੋ giani harpreet singh ਦੀ ਅਸਲੀ ਜਿਹੜੀ ਹੈ ਕਹਿੰਦੇ ਨੇ ਪਰਖ ਹੈ, ਉਹ ਇਸੇ ਗੱਲ ਦੀ ਹੋਣੀ ਹੈ ਕਿ ਉਹ ਕਿੰਨੀ ਜਲਦੀ ਜਿਹੜਾ ਹੈ ਆਪਣੀ ਵਰਕਿੰਗ ਕਮੇਟੀ ਕਾਇਮ ਕਰਦੇ ਆ, ਕਿੰਨੀ ਜਲਦੀ ਉਹ ਜਿਹੜਾ ਹੈ ਵਿਜ਼ਨ ਡਾਕੂਮੈਂਟ ਸਾਹਮਣੇ ਲਿਆਉਂਦੇ ਆ। ਤੇ ਫਿਰ ਜਿਹੜੇ ਜਿਵੇਂ ਜਿਮਨੀ ਚੋਣ ਹੈ ਨਾ, ਜਿਮਨੀ ਚੋਣ ਬਾਰੇ ਕਿਹਾ ਜਾ ਰਿਹਾ ਕਿ ਉਹ ਉਮੀਦਵਾਰ ਡਿਸਾਈਡ ਨਹੀਂ ਕਰ ਸਕਦੇ, ਪਰ ਮੇਰਾ ਮੰਨਣਾ ਹੈ ਕਿ ਜੇ ਹਜੇ ਪਾਰਟੀ ਹੁਣੇ ਬਣੀ ਹੈ, ਹਜੇ ਇਵੋਲਵ ਹੀ ਹੋ ਰਹੀ ਹੈ, ਹਜੇ ਸਿਸਟਮ ਸੈੱਟ ਨਹੀਂ ਹੈ, ਤੇ ਜੇ ਉਹ ਨਹੀਂ ਵੀ ਇਲੈਕਸ਼ਨ ਲੜਦੀ ਤਾਂ ਇਹਦੇ 'ਚ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਇਹ ਇੱਕ ਕੋਈ ਜ਼ਿਮਨੀ ਚੋਣ ਜਿਹੜਾ ਹੈ ਉਹ ਕੋਈ ਟ੍ਰੈਂਡ ਸੈਟਿੰਗ ਨਹੀਂ ਹੋਣੀ ਚਾਹੀਦੀ। ਹਾਂ, ਇਹ ਹੋ ਸਕਦਾ ਵੀ ਉਹ ਕਿਸੇ ਪਾਰਟੀ ਕੇ ਜਿਹੜੇ ਦੂਜੇ ਅਕਾਲੀ ਦਲ ਹੈ ਜਾਂ ਕਿਸੇ ਉਮੀਦਵਾਰ ਦਾ ਬਾਅਦ 'ਚ ਸਮਰਥਨ ਕਰ ਦੇਣ, ਜੇ ਉਹਨਾਂ ਦੀ ਜਿਹੜੀ ਹੈ ਕੋਈ ਇਸ ਤਰ੍ਹਾਂ ਦਾ ਕੰਸੈਂਸਸ ਬਣਦਾ। ਅਦਰਵਾਈਜ਼ ਜੇ ਉਹ ਨਹੀਂ ਵੀ ਲੜਦੇ ਤਾਂ ਕੋਈ ਐਡੀ ਗੱਲ ਨਹੀਂ ਹੈਗੀ। ਹਾਂ, ਪਰ ਇਹ ਹੈਗਾ ਕਿ ਹੁਣ ਇਹਨਾਂ ਨੂੰ ਅਗਰੈਸਿਵਲੀ ਜਿਹੜੀ ਆਪਣਾ ਵਿਜ਼ਨ ਔਰ ਆਪਣੇ ਜਿਹੜੇ ਆਪਣੀ ਜਿਹੜੀ ਟੀਮ ਹੈ ਉਹਨੂੰ ਸੁਸਾਇਟੀ ਨੂੰ, ਪੰਜਾਬ ਦੇ ਲੋਕਾਂ ਨੂੰ ਉਹ ਪਛਾਣ ਕਰਾਉਣੀ ਪਏਗੀ ਕਿ ਇਹਦੇ 'ਚ ਓਪਨਰ ਬੈਟਸਮੈਨ ਕੌਣ ਹੈ, 2 ਨੰਬਰ ਤੇ ਕੌਣ ਹੈ, ਸਪਿਨਰ ਕੌਣ ਹੈ ਤੇ ਫਾਸਟ ਬਾਲਰ ਕੌਣ ਹੈ। ਠੀਕ ਹੈ, ਇਹੀ ਤੈਅ ਕਰਨਾ ਹਰਪ੍ਰੀਤ ਸਿੰਘ ਉਹਨਾਂ ਦੀ ਵੱਡੀ ਚੁਣੌਤੀ ਹੈ।
ਸਰ, ਆਮ ਆਦਮੀ ਪਾਰਟੀ ਦੇ ਇੱਕ ਸਾਬਕਾ ਆਗੂ ਇਕਬਾਲ ਸਿੰਘ ਨੇ ਬਿਆਨ ਦਿੱਤਾ ਹੈ ਕਿ ਜਿਹੜੇ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਕਈ ਵਿਧਾਇਕਾਂ ਦੇ ਉਹਨਾਂ ਨੇ ਅਸਤੀਫੇ ਲਏ ਹੋਏ ਨੇ, ਇਹ ਕੀ ਮਾਮਲਾ ਹੈ ਪੂਰਾ, ਇਹਦੇ ਬਾਰੇ ਦੱਸੋ।
ਇਹ ਵੈਸੇ ਗੱਲ ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਪਠਾਨ ਮਾਜਰਾ ਵੀ ਇਹ ਗੱਲ ਕਹਿ ਚੁੱਕੇ ਆ। ਉਹਨਾਂ ਨੇ ਵੀ ਇਸ ਤਰ੍ਹਾਂ ਕਿਹਾ ਸੀਗਾ ਕਿ ਦਿੱਲੀ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਦਿੱਲੀ ਲੀਡਰਸ਼ਿਪ ਹੈ, ਉਹਨਾਂ ਨੇ ਪੰਜਾਬ ਦੇ ਬਹੁਤ ਸਾਰੇ ਵਿਧਾਇਕਾਂ ਤੋਂ ਅਸਤੀਫੇ ਲਿਖਾ ਕੇ ਰੱਖੇ ਹੋਏ ਆ, ਹੈਨਾ। ਸੋ ਇਹ ਇਕਬਾਲ ਸਿੰਘ ਜਿਹੜੇ ਨੇ, ਇਹ ਐਕਚੁਅਲੀ ਆਮ ਆਦਮੀ ਪਾਰਟੀ ਦੇ ਲੀਡਰ ਸੀਗੇ ਤੇ ਹੁਣ ਇਹ ਨਵਾਂ ਜਿਹੜਾ ਅਕਾਲੀ ਦਲ ਬਣਿਆ ਉਹਦੇ ਲੀਡਰ ਨੇ, ਉਹਦੇ ਬੁਲਾਰੇ ਵੀ ਨੇ। ਸੋ ਉਹਨਾਂ ਦੀ ਮੀਡੀਆ ਦੇ ਨਾਲ ਗੱਲਬਾਤ ਹੋ ਰਹੀ ਸੀ ਤੇ ਉਹਨਾਂ ਨੇ ਇਹ ਦਾਅਵਾ ਕੀਤਾ ਹੈ ਕਿ ਐਕਚੁਅਲੀ ਉਹਨਾਂ ਨੇ ਇਸ ਤਰ੍ਹਾਂ ਇਸ ਗੱਲ ਨੂੰ ਐਕਸਪਲੇਨ ਕੀਤਾ ਕਿ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਉਦੋਂ ਹਰੇਕ ਐਮਐਲਏ ਦੇ ਉੱਤੇ ਦੇ ਨਾਲ ਇੱਕ ਨੋਡਲ ਅਫਸਰ ਲਾ ਦਿੱਤਾ ਗਿਆ, ਜਿਹੜਾ ਕਿ ਦਿੱਲੀ ਤੋਂ ਆਇਆ ਸੀਗਾ, ਪੰਜਾਬ ਤੋਂ ਬਾਹਰਲਾ ਬੰਦਾ ਸੀਗਾ। ਤੇ ਉਹ ਬੰਦੇ ਇਹ ਕਿਹਾ ਗਿਆ ਕਿ ਐਮਐਲਏ ਔਰ ਅਫਸਰਾਂ ਦੇ ਵਿਚਕਾਰ ਇੱਕ ਕੜੀ ਦਾ ਕੰਮ ਕਰਨਗੇ। ਸੋ ਹੁਣ ਅਫਸਰਾਂ, ਐਮਐਲਏ ਜਿਹੜੇ ਆ, ਵਿਧਾਇਕ ਜਿਹੜੇ ਆ, ਉਹਨਾਂ ਨੇ ਵੀ ਗੱਲਬਾਤ ਜਿਹੜੀ ਅਫਸਰਾਂ ਨਾਲ ਕਰਨੀ ਹੈ, ਚੰਗੀ ਮਾੜੀ, ਹਨਾ। ਇਹ ਵੀ ਹੈ ਨਹੀਂ ਕਿ ਰਿਸ਼ਵਤ ਖਤਮ ਹੋ ਗਈ। ਸੋ ਇਕਬਾਲ ਸਿੰਘ ਜਿਵੇਂ ਦਾਅਵਾ ਕਰ ਰਹੇ ਆ, ਉਹਨਾਂ ਨੇ ਕਿਹਾ ਕਿ ਜਿਹੜਾ ਨੋਡਲ ਅਫਸਰ ਸੀਗਾ ਵੀ ਉਹ ਵਿਧਾਇਕ ਦੇ ਉੱਤੇ ਪੂਰੀ ਨਜ਼ਰ ਰੱਖ ਰਿਹਾ ਸੀਗਾ। ਅਫਸਰਾਂ ਨੂੰ ਇਹ ਕਨਵੇ ਕੀਤਾ ਗਿਆ ਸੀਗਾ ਕਿ ਤੁਹਾਡੀ ਜਿਹੜੀ ਕਾਰਗੁਜ਼ਾਰੀ ਹੈ ਉਹ ਇਹ ਨੋਡਲ ਅਫਸਰ ਦੀ ਰਿਪੋਰਟ ਦੇ ਉੱਤੇ ਤੈਅ ਹੋਏਗੀ। ਸੋ ਕਹਿੰਦੇ ਕਿ ਨੋਡਲ ਅਫਸਰਾਂ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ ਉਹਨਾਂ ਦੀਆਂ ਕੀ ਕੀ ਗੱਲਾਂ ਬਾਤਾਂ ਸੀ, ਉਹਨਾਂ ਦੇ ਜਿੰਨੇ ਲੂਜ਼ ਪੁਆਇੰਟ ਸੀਗੇ, ਉਹਨਾਂ ਨੇ ਤਾਂ ਇੱਥੋਂ ਤੱਕ ਵੀ ਕਿਹਾ ਕਿ ਉਹਨਾਂ ਦੇ ਜਿਹੜੇ ਕੋਈ ਰਿਸ਼ਵਤ ਦਾ ਮਾਮਲਾ ਸੀ ਜਾਂ ਕੋਈ 2 ਨੰਬਰ ਦੇ ਕੰਮਕਾਰ ਜਿਹੜੇ ਹੁੰਦੇ ਸੀਗੇ ਐਮਐਲਏ ਰਾਹੀਂ, ਉਹਦਾ ਇੱਕ ਚਾਰਟ ਬਣ ਗਿਆ, ਉਹਦੀਆਂ ਰਿਪੋਰਟਾਂ ਬਣ ਗਈਆਂ। ਜਿਹਦੀ ਰਿਪੋਰਟ ਬਣ ਜਾਂਦੀ ਸੀ ਉਹਨੂੰ ਦਿੱਲੀ ਬੁਲਾ ਲਿਆ ਜਾਂਦਾ।
ਦਿੱਲੀ ਬੁਲਾ ਕੇ ਉਹਨੂੰ ਕਿਹਾ ਜਾਂਦਾ ਕਿ ਆਹ ਭਾਈ ਤੇਰੀ ਰਿਪੋਰਟ ਹੈ, ਤੇ ਉਹਨੂੰ ਦਬਕਾਇਆ ਜਾਂਦਾ ਤੇ ਕਿਹਾ ਜਾਂਦਾ ਕਿ ਆਹ ਅਸਤੀਫੇ 'ਤੇ ਦਸਤਖਤ ਕਰ ਦੇ। ਸੋ ਇਕਬਾਲ ਸਿੰਘ ਜਿਹੜੀ ਜਿਵੇਂ ਪਠਾਨ ਮਾਜਰਾ ਪਹਿਲਾਂ ਕਹਿ ਰਹੇ ਸੀਗੇ, ਉਸੇ ਤਰ੍ਹਾਂ ਉਹੀ ਗੱਲ ਦੀ ਪੁਸ਼ਟੀ ਜਿਹੜੀ ਹੈ ਉਹ ਇਕਬਾਲ ਸਿੰਘ ਕਰ ਰਹੇ ਨੇ ਕਿ ਕਈ ਸਾਰੇ ਲੀਡਰਾਂ ਤੋਂ ਜਿਹੜੇ ਕਈ ਵਿਧਾਇਕ, ਬਹੁਤ ਸਾਰੇ ਵਿਧਾਇਕ ਜਿਹੜੇ ਹੈ, ਉਹਨਾਂ ਤੋਂ ਅਸਤੀਫੇ ਉੱਤੇ ਸਾਈਨ ਕਰਾ ਕੇ ਦਿੱਲੀ ਦੀ ਲੀਡਰਸ਼ਿਪ ਨੇ ਰੱਖੇ ਹੋਏ ਆ। ਆਮ ਆਦਮੀ ਪਾਰਟੀ ਦਾ ਇਸ ਮਾਮਲੇ ਤੇ ਅਫੀਸ਼ੀਅਲ ਜਿਹੜਾ ਅਜੇ ਤੱਕ ਬਿਆਨ ਨਹੀਂ ਆਇਆ, ਪਰ ਇਹ ਹੈ ਤਾਂ ਹੁਣ ਬਿਆਨਬਾਜ਼ੀ ਹੈ, ਕਿਉਂਕਿ ਇਹ ਅੰਦਰੂਨੀ ਗੱਲਾਂ ਜਾਣਦੇ ਰਹੇ ਹੈ, ਅੰਦਰੂਨੀ ਜਿਹੜੀ ਇਹ ਪੋਲਿਟਿਕਸ ਨੂੰ ਸਮਝਦੇ ਹੈ। ਸੋ ਉਹਨਾਂ ਦੇ ਬਿਆਨ ਦਾ ਇਸ ਕਰਕੇ ਜ਼ਿਆਦਾ ਵਜਨ ਬਣਦਾ ਹੈ। ਤੇ ਉਹਨਾਂ ਨੇ ਕਿਹਾ ਕਿ ਇਹੀ ਕਾਰਨ ਹੈ ਕਿ ਜਦੋਂ ਵੀ ਕੋਈ ਪੰਜਾਬ ਦਾ ਇਸ਼ੂ ਹੁੰਦਾ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਆ ਦਿੱਲੀ ਦੀ ਲੀਡਰਸ਼ਿਪ ਅੱਗੇ ਬੋਲਣ ਦੀ ਹਿੰਮਤ ਨਹੀਂ ਰੱਖਦੇ।
ਸਰ, ਹੁਣ ਗੱਲ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਦੀ। ਉਹ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਵਿੱਚ ਮਿਲਣ ਜਾਂਦੇ ਨੇ। ਇਹ 3 ਮਹੀਨਿਆਂ 'ਚ ਪਹਿਲੀ ਵਾਰ ਹੈ ਕਿ ਜਿਹੜੇ ਸੁਖਬੀਰ ਬਾਦਲ ਬਿਕਰਮ ਮਜੀਠੀਆ ਨੂੰ ਜੇਲ੍ਹ ਵਿੱਚ ਮਿਲਣ ਗਏ ਨੇ। ਇਹ ਕੀ ਮਾਮਲਾ ਹੈ? ਉਹਨਾਂ ਨੂੰ ਇੰਨਾ ਟਾਈਮ ਕਿਉਂ ਲੱਗ ਗਿਆ ਮਿਲਣ ਜਾਣ 'ਚ, ਜਾਂ ਫਿਰ ਇਸ ਪਿੱਛੇ ਵੀ ਕੋਈ ਸਿਆਸਤ?
ਸਿਆਸਤ ਵੀ ਹੈ ਤੇ ਵੈਸੇ ਤਾਂ ਕਈ ਦਿਨਾਂ ਦੀ ਆਪਾਂ ਇਹ ਗੱਲਬਾਤ ਕਰ ਰਹੇ ਹਾਂ। ਐਕਚੁਅਲੀ ਜਿਸ ਦਿਨ ਦਾ ਮਾਮਲਾ, ਜਿਸ ਦਿਨ ਇੱਕ ਵਫਦ ਅਕਾਲੀ ਦਲ ਦਾ ਮਿਲਣ ਉਹਨਾਂ ਨੂੰ ਗਿਆ ਸੀ, ਬਲਟੋਹਾ, ਵਿਰਸਾ ਸਿੰਘ ਬਲਟੋਹਾ, ਦਲਜੀਤ ਸਿੰਘ ਚੀਮਾ, ਹੋਰ ਕਈ ਆਗੂ ਸੀਗੇ, ਉਹਨਾਂ ਨੂੰ ਨਹੀਂ ਮਿਲਣ ਦਿੱਤਾ ਗਿਆ। ਉਸ ਤੋਂ ਬਾਅਦ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਜਾਂਦੇ ਆ, ਉਹਨਾਂ ਨੂੰ ਮਿਲਣ ਦਿੱਤਾ ਗਿਆ। ਤੇ ਹੁਣ ਸੁਖਬੀਰ ਬਾਦਲ ਅੱਜ ਗਏ ਸੀਗੇ, ਉਹਨਾਂ ਦੇ ਨਾਲ ਹਰਸਿਮਰਤ ਕੌਰ ਬਾਦਲ ਵੀ ਸੀਗੇ ਤੇ ਮਜੀਠੀਆ ਦੇ ਪਤਨੀ ਗੁਨੀਬ ਕੌਰ ਵੀ ਸੀਗੇ, ਤੇ ਉਹ ਮੁਲਾਕਾਤ ਕਰਕੇ ਆਏ। ਤਾਂ ਸੁਖਬੀਰ ਨੇ ਅਫੀਸ਼ੀਅਲੀ ਜਿਹੜਾ ਕਿਹਾ, ਜਿਹੜੀ ਅਫੀਸ਼ੀਅਲੀ ਸਟੇਟਮੈਂਟ ਦਿੱਤੀ ਹੈ, ਉਹ ਇਹ ਦਿੱਤੀ ਹੈ ਕਿ ਪਿਛਲੇ 3 ਮਹੀਨਿਆਂ ਦੇ ਤੋਂ ਸਰਕਾਰ ਜਿਹੜੀ ਹੈ ਉਹ ਧੱਕਾ ਕਰ ਰਹੀ ਹੈ, ਉਹਨਾਂ ਨੂੰ ਮਿਲਣ ਵੀ ਨਹੀਂ ਸੀ ਦਿੱਤਾ ਜਾ ਰਿਹਾ। ਸੋ ਲਗਾਤਾਰ ਜਿਹੜੀ ਹੈ ਧੱਕਾ ਕਰ ਰਹੀ ਹੈ ਤੇ ਅਕਾਲੀ ਦਲ ਦਾ ਲੀਡਰ, ਕੋਈ ਵੀ ਲੀਡਰ ਇਸ ਧੱਕੇ ਤੋਂ ਡਰਨ ਵਾਲਾ ਨਹੀਂ ਹੈ ਤੇ ਸਰਕਾਰ ਦੇ ਖਿਲਾਫ ਅਸੀਂ ਬੋਲਦੇ ਰਹਾਂਗੇ। ਪਰ ਮੈਂ ਇੱਥੇ ਇਹ ਸਵਾਲ ਚੱਕਣਾ ਚਾਹਨਾ, ਜਿਹੜੀ ਗੱਲ ਅਸੀਂ ਇੱਕ ਦਿਨ ਪਹਿਲਾਂ ਆਪਣੀ ਗੱਲਬਾਤ ਦੇ ਵਿੱਚ ਕਹੀ ਸੀ, ਉਹ ਮੈਂ ਰਿਪੀਟ ਕਰਨੀ ਚਾਹਨਾ ਕਿ ਜੇ ਸੁਖਬੀਰ ਬਾਦਲ ਹੋਣਾ ਨੂੰ ਇਹ ਲੱਗਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਨਾਲ ਪੋਲੀਟੀਕਲ ਧੱਕਾ ਹੋ ਰਿਹਾ, ਤਾਂ ਅਕਾਲੀ ਦਲ ਜਿਹੜਾ ਹੈ ਉਹ ਪ੍ਰੋਟੈਸਟ ਕਿਉਂ ਨਹੀਂ ਕਰਦਾ?
ਬਿਲਕੁਲ।
ਅਕਾਲੀ ਦਲ ਜਿਹੜਾ ਹੈ ਉਹਨੂੰ ਤਾਂ ਮੋਰਚਿਆਂ ਦੀ ਪਾਰਟੀ ਕਿਹਾ ਜਾਂਦਾ। ਇਹ ਤਾਂ ਕਲੇਮ ਕਰਦੇ ਕਿ ਅਸੀਂ ਤਾਂ ਕੁਰਬਾਨੀਆਂ ਕਰਦੇ ਹਾਂ ਜੀ, ਅਸੀਂ ਤਾਂ ਪੰਜਾਬ ਵਾਸਤੇ ਕੁਰਬਾਨੀਆਂ ਕਰ ਦਾਂਗੇ, ਇਹ ਕਰ ਦਾਂਗੇ। ਤੇ ਜੇ ਇਹ ਆਪਣੇ ਲੀਡਰ ਵਾਸਤੇ ਕੁਰਬਾਨੀ ਨਹੀਂ ਕਰ ਸਕਦੇ ਤੇ ਪੰਜਾਬ ਵਾਸਤੇ ਕੀ ਕਰਨਗੇ?
ਹਾਂਜੀ।
ਬਿਲਕੁਲ।
ਸੋ ਦੂਜਾ ਇਹ ਚਰਚਾ ਕਾਫੀ ਚੱਲ ਰਹੀ ਹੈ ਕਿ ਅਕਾਲੀ ਦਲ ਦੇ ਵਿੱਚ ਕਾਫੀ ਅੰਦਰੂਨੀ ਜਿਹੜੇ ਉਸਦੇ ਹਾਲਾਤ ਆ ਉਹ ਖਰਾਬ ਗੜਬੜਾਏ ਹੋਏ ਆ ਔਰ ਕਈ ਲੀਡਰ ਹੋਰ ਜਿਹੜੇ ਆ ਉਹ ਪਾਰਟੀ ਛੱਡ ਸਕਦੇ ਆ। ਤੇ ਇਹ ਵੀ ਕਿਹਾ ਜਾ ਰਿਹਾ, ਇਹ ਵੀ ਮਤਲਬ ਕਿਹਾ ਜਾ ਰਿਹਾ ਕਿ ਮਜੀਠੀਆ ਦੇ ਉੱਤੇ ਵੀ ਡੋਰੇ ਪਾਏ ਜਾ ਰਹੇ ਆ। ਮਜੀਠੀਆ ਇਹੀ ਗੱਲ ਜਿਹੜੀ ਹੈ ਜਚਾ ਕੇ ਕਿ ਸੁਖਬੀਰ ਬਾਦਲ ਤੁਹਾਡੇ ਹੱਕ 'ਚ ਨਹੀਂ ਆਇਆ ਜੀ, ਸੁਖਬੀਰ ਬਾਦਲ ਤਾਂ ਤੁਹਾਨੂੰ ਜੇਲ੍ਹ 'ਚ ਵੀ ਨਾ ਮਿਲਣ ਆਇਆ ਜੀ। ਸੋ ਕਿਹਾ ਜਾ ਰਿਹਾ ਕਿ ਸ਼ਾਇਦ ਭਾਰਤੀ ਜਨਤਾ ਪਾਰਟੀ ਦਾ ਵੀ ਨਾਂ ਇਹਦੇ 'ਚ ਇਸ ਚਰਚਾ ਦੇ ਨਾਲ ਜੁੜਿਆ ਹੋਇਆ ਕਿ ਉਹ ਉਹਨਾਂ ਦੇ ਉੱਤੇ ਡੋਰੇ ਪਾ ਰਹੀ ਹੈ। ਸੋ ਇਸ ਸਿਚੁਏਸ਼ਨ ਦੇ ਵਿੱਚ ਮੈਨੂੰ ਲੱਗਦਾ ਕਿ ਸੁਖਬੀਰ ਬਾਦਲ ਹੋਣਾਂ ਨੇ ਹਿੰਮਤ ਕੀਤੀ ਹੈ ਮਜੀਠੀਆ ਤੱਕ ਜਾਣ ਦੀ ਤੇ ਉਹਨਾਂ ਨੂੰ ਇੱਕ ਤਰ੍ਹਾਂ ਦੇ ਨਾਲ ਮੈਨੂੰ ਲੱਗਦਾ ਕਿ ਮਨਾਉਣ ਦੀ ਕੋਸ਼ਿਸ਼, ਮਨਾਉਣ ਦੀ ਕਹੀਏ ਜਾਂ ਉਹਨਾਂ ਨਾਲ ਉਹਨਾਂ ਨੂੰ ਇਹ ਜਤਾਉਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਪਾਰਟੀ ਤੁਹਾਡੇ ਨਾਲ ਖੜੀ ਹੈ, ਹੈਨਾ। ਸੋ ਮੈਨੂੰ ਲੱਗਦਾ ਕਿ ਇਹੀ ਇਸ ਜਿਹੜਾ ਇਮੀਡੀਏਟਲੀ ਹੁਣ ਉਹ ਗਏ ਹੈ, ਉਹਦਾ ਕਾਰਨ ਇਹੀ ਹੈ ਕਿ ਪਿਛਲੇ ਕਈ ਦਿਨਾਂ ਤੋਂ ਇਹ ਚਰਚਾ ਚੱਲ ਰਹੀ ਸੀਗੀ ਪੋਲੀਟੀਕਲ ਹਲਕਿਆਂ ਦੇ ਵਿੱਚ ਔਰ ਮੀਡੀਆ ਹਲਕਿਆਂ ਦੇ ਵਿੱਚ ਕਿ ਅਕਾਲੀ ਦਲ ਦੇ ਕਈ ਲੀਡਰ ਜਿਹੜੇ ਹੋਰ ਸੁਖਬੀਰ ਬਾਦਲ ਦਾ ਸਾਥ ਛੱਡ ਸਕਦੇ ਆ ਔਰ ਬਿਕਰਮ ਮਜੀਠੀਆ ਦੇ ਉੱਤੇ ਵੀ ਕਈ ਲੀਡਰ ਜਿਹੜੇ ਆ, ਪਾਰਟੀ ਜਿਹੜੀ ਹੈ ਡੋਰੇ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਉਹਨਾਂ ਨੂੰ ਇਹ ਜਤਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਤੁਸੀਂ ਅਕਾਲੀ ਦਲ ਤੁਹਾਡੇ ਨਾਲ ਨਹੀਂ ਖੜਿਆ। ਇਹ ਮੈਨੂੰ ਲੱਗਦਾ ਕਿ ਇਹਦੇ ਪਿੱਛੇ ਇਹੀ ਸਿਆਸਤ ਜਿਹੜੀ ਆ ਹੋ ਸਕਦੀ।
ਸੋ ਧੰਨਵਾਦ ਸਰ। ਸੋ ਇਹ ਸੀ ਅੱਜ ਦੀ ਚਰਚਾ। ਸੋ ਕੱਲ ਫਿਰ ਨਵੇਂ ਮੁੱਦਿਆਂ ਦੇ ਨਾਲ, ਪੰਜਾਬ ਦੇ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।